ਸਵਾਗਤ ਹੈ ਜੀ ਸਾਰੇ ਦਰਸ਼ਕਾਂ ਦਾ ਅੱਜ ਦੇ ਪੋਡਕਾਸਟ ਵਿੱਚ। ਮੈਂ ਸੋਹਣ ਸਿੰਘ ਗਿੱਲ ਤੇ ਮੇਰੇ ਨਾਲ ਨੇ ਰਿਟਾਇਰ ਇੰਜੀਨੀਅਰ ਸਰਦਾਰ ਪ੍ਰਵੀਤਮ ਸਿੰਘ ਭਾਣਾ। ਤੇ ਅੱਜ ਸਾਡੀ ਚਰਚਾ ਦਾ ਵਿਸ਼ਾ ਹੈ ਤਣਾਅ। ਤਣਾਅ ਕੀ ਹੁੰਦਾ ਹੈ ਤੇ ਤਣਾਅ ਦੇ ਤੋਂ ਮੁਕਤੀ ਆਪਾਂ ਕਿਵੇਂ ਪਾ ਸਕਦੇ ਹਾਂ ਤੇ ਇਹਦੇ ਕੀ ਕੀ ਲੱਛਣ ਹੁੰਦੇ ਆ, ਜਿਹੜੇ ਕਿ ਅੱਜ ਕੱਲ੍ਹ ਸਾਨੂੰ ਉਹਨਾਂ ਲੱਛਣਾਂ ਦਾ ਪਤਾ ਨਹੀਂ ਲੱਗਦਾ, ਪਰ ਅਸੀਂ ਹੋਰ ਬਿਮਾਰੀਆਂ ਦੀ ਤਰ੍ਹਾਂ ਉਹ ਬਿਮਾਰੀ ਨੂੰ ਨਹੀਂ ਲੈਂਦੇ ਗੇ ਅਤੇ ਜਿਹਦੇ ਨਾਲ ਸਾਡਾ ਪਰਿਵਾਰ, ਫੈਮਿਲੀ ਉਹ ਵੀ ਦੁਖੀ ਹੁੰਦੀ ਹੈ ਅਤੇ ਅਸੀਂ ਆਪ ਵੀ ਦੁਖੀ ਹੁੰਦੇ ਹਾਂ ਅਤੇ ਪੂਰਾ ਜਿਹੜੀ ਦੁਨੀਆ ਜਾਂ ਸੰਸਾਰ ਹੈ ਜਾਂ ਪੰਜਾਬੀ ਭਾਈਚਾਰਾ ਉਹ ਤਣਾਅ ਦੇ ਬਾਰੇ ਨਹੀਂ ਪਤਾ ਹੋਣ ਕਰਕੇ ਉਲਝਣਾਂ ਦੇ ਵਿੱਚ ਉਲਝ ਜਾਂਦਾ ਅਤੇ ਜਿਹਦੇ ਵਿੱਚੋਂ ਉਹ ਵੱਖ-ਵੱਖ ਤਰੀਕੇ ਅਪਣਾਉਂਦਾ ਹੈ, ਇੱਥੋਂ ਤੱਕ ਕਿ ਕਈ ਤਾਂ ਆਤਮ ਹੱਤਿਆ ਤੱਕ ਵੀ ਪਹੁੰਚ ਜਾਂਦੇ ਆ। ਸੋ ਸਵਾਗਤ ਹੈ ਜੀ ਤੁਹਾਡਾ ਭਾਣਾ ਸਾਹਿਬ।
ਆ ਫਤਿਹ ਜੀ।
ਤਾਂ ਪਹਿਲਾ ਸਵਾਲ ਆ ਮੇਰਾ ਜੀ, ਤਣਾਅ ਹੈ ਕੀ?
ਜੀ ਸੋਹਣ ਸਿੰਘ, ਤਣਾਅ ਕਹਿੰਦੇ ਹੁੰਦੇ ਨਾ ਵੀ ਚਿੰਤਾ ਚਿਤਾ ਸਮਾਨ।
ਹਾਂਜੀ।
ਸਰੀਰ ਦਾ ਸਭ ਤੋਂ ਜਿਹੜਾ ਘਾਤਕ ਰੋਗ ਜੇ ਕਹਿ ਲਈਏ ਤਣਾਅ। ਘਾਤਕ ਇਸ ਕਰਕੇ ਆ ਵੀ ਤਣਾਅ ਤੋਂ ਸਰੀਰ ਦੀਆਂ ਦੂਜੀਆਂ ਜਿਹੜੀਆਂ ਬਿਮਾਰੀਆਂ, ਜਿਹਨੂੰ ਆਪਾਂ ਸ਼ੂਗਰ ਕਹਿ ਲੈਂਦੇ ਹਾਂ, ਬੀ ਪੀ ਕਹਿ ਦਿੰਦੇ ਹਾਂ, ਕਹਿ ਦਿੰਦੇ ਗੁਰਦੇ ਫੇਲ ਹੋ ਗਏ, ਹਾਰਟ ਦੀ ਪ੍ਰੋਬਲਮ ਆ ਗਈ, ਬਲੋਕੇਜ ਆ ਗਈ, ਹੋਰ ਸਰੀਰ 'ਤੇ ਜਿੱਥੇ ਵੀ ਇਹਨੇ ਜਿਹੜੀ ਟੈਨਸ਼ਨ, ਤਣਾਅ, ਚਿੰਤਾ ਇਹਨੇ ਅਟੈਕ ਕਰਨਾ।
ਹਾਂਜੀ।
ਅਤੇ ਇੱਕ ਸਭ ਤੋਂ ਵੱਡੀ ਗੱਲ ਇਹ ਹੈ ਵੀ ਇਹਦੇ ਬਾਰੇ ਮਨੁੱਖ ਨੂੰ ਛੇਤੀ ਕਿਤੇ ਅਹਿਸਾਸ ਨਹੀਂ ਹੁੰਦਾ ਵੀ ਮੈਨੂੰ ਕੋਈ ਟੈਨਸ਼ਨ। ਉਹਦੇ ਵਿਹਾਰ ਤੋਂ ਪਤਾ ਲੱਗਦਾ ਵੀ ਵਿਹਾਰ ਤੋਂ ਵੀ ਉਹੀ ਪਤਾ ਲਾ ਸਕਦਾ ਜਿਹੜਾ ਦੂਜਾ ਬੰਦਾ।
ਠੀਕ ਹੈ ਜੀ।
ਜਦੋਂ ਉਹਦੇ 'ਚ ਚਿੜਚਿੜਾਪਨ, ਬਹਿਸ, ਹਰੇਕ ਮੁੱਦੇ 'ਤੇ ਬਹਿਸ ਕਰਨੀ,
ਹਾਂਜੀ।
ਚਿੜਨਾ, ਠੀਕ ਆ, ਗੁੱਸਾ ਆਉਣਾ, ਅਤੇ ਇਹ ਸਿੰਪਟਮ ਜਿਹੜੇ ਹੁੰਦੇ ਆ ਜਦੋਂ ਬੰਦੇ 'ਚ ਪੈਦਾ ਹੋ ਜਾਂਦੇ ਅਤੇ ਉਹ ਸ਼ੁਰੂਆਤ ਆ ਟੈਨਸ਼ਨ ਦੀ। ਇਹਦੀ ਕੋਈ ਉਮਰ ਨਹੀਂ, ਛੋਟੀ ਉਮਰ 'ਚ ਵੀ ਹੋ ਸਕਦਾ,
ਅੱਛਾ ਜੀ।
ਵੱਡੀ ਉਮਰ 'ਚ ਵੀ ਹੋ ਸਕਦਾ, ਇਹਦੀ ਕੋਈ ਉਮਰ ਨਹੀਂ ਚਿੰਤਾ ਦੀ, ਇਹ ਰੋਗ। ਅਤੇ ਵੱਡੀ ਗੱਲ ਇਹ ਆ ਵੀ ਜਦੋਂ ਆਪਾਂ ਜ਼ਿੰਦਗੀ ਦਾ ਜਿਹੜਾ ਸੰਘਰਸ਼ 'ਚ ਵਿਚਰਦੇ ਹਾਂ, ਕੰਪੀਟੀਸ਼ਨ ਹੁੰਦਾ ਆਪਣੀਆਂ ਕੁਛ ਹਰੇਕ ਇਨਸਾਨ ਦੀਆਂ ਆਪਣੇ ਕੋਈ ਟਾਰਗੇਟ ਹੁੰਦੇ ਨੇ, ਅਤੇ ਉਹ ਕਿਤੇ ਨਾ ਕਿਤੇ ਜਿੱਥੇ ਜਾ ਕੇ ਆਪਾਂ ਨੂੰ ਨਹੀਂ ਪੂਰਾ ਹੁੰਦਾ ਆਪਣਾ ਉਹ ਟਾਰਗੇਟ, ਜਾਂ ਕੰਪੀਟੀਸ਼ਨ ਦੇ ਵਿੱਚ ਜਿਹੜੀ ਕੀ ਹੁੰਦੀ ਹੈ ਵੀ ਲੋਕਾਂ ਨਾਲ ਜਿਹੜਾ ਆਪਾਂ ਵਿਚਰਦੇ ਹਾਂ, ਕਿਸੇ ਨਾਲ ਵਿਚਾਰ ਨਹੀਂ ਮਿਲਦੇ ਆਪਣੇ, ਉਹ ਟਾਈਮ ਪਾ ਕੇ ਹੌਲੀ ਹੌਲੀ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਆਪਣੇ ਜਿਹੜਾ ਮਨ ਆ ਉਹ ਚਿੰਤਾ 'ਚ ਆ ਜਾਂਦਾ, ਤਣਾਅ 'ਚ ਆ ਜਾਂਦਾ, ਡਿਪਰੈਸ਼ਨ ਆਪਾਂ ਕਹਿ ਦਿੰਦੇ ਹਾਂ ਡਾਕਟਰੀ ਭਾਸ਼ਾ 'ਚ।
ਹਾਂਜੀ ਹਾਂਜੀ ਹਾਂਜੀ।
ਅਤੇ ਹੁਣ ਮੈਂ ਤੁਹਾਨੂੰ ਦੱਸਦਾ ਵੀ ਆਪਣੀ ਲਾਈਫ ਦੀ ਗੱਲ ਦੱਸਦਾ ਵੀ ਡਿਊਟੀ ਦੌਰਾਨ ਹੁਣ ਅੱਜ ਕੱਲ੍ਹ ਕੀ ਹੁੰਦਾ ਵੀ ਹਰੇਕ ਕੰਮ ਦੇ ਵਿੱਚ ਭੱਜ ਦੌੜ ਬਹੁਤ ਆ।
ਹਾਂਜੀ ਹਾਂਜੀ
ਜੇ ਆਪਾਂ ਸਰਕਾਰੀ ਨੌਕਰੀ ਦੀ ਗੱਲ ਕਰੀਏ ਨਾ, ਦੇਖਣ ਵਾਲਿਆਂ ਨੂੰ ਲੱਗਦਾ ਹੁੰਦਾ ਵੀ ਮੁਲਾਜ਼ਮ ਵੀ ਤਨਖਾਹ ਲਈ ਜਾਂਦੇ ਆ,
ਹਾਂਜੀ ਹਾਂਜੀ
ਠੀਕ ਆ ਨਾ। ਉਹ ਜਿਹੜੇ ਕੰਮ ਕਰਦੇ ਉਹ ਉਹ ਇੱਕ ਬੰ ਚਾਰਾਂ ਬੰਦਿਆਂ ਦਾ, ਪੰਜਾਂ ਬੰਦਿਆਂ ਦੀਆਂ ਸੀਟਾਂ ਦਾ ਕੰਮ ਇੱਕ ਬੰਦਾ ਵੀ ਕਰੀ ਜਾਂਦਾ। ਉਹ ਇੰਨਾ ਕੰਮ ਦਾ ਬੋਝ ਹੁੰਦਾ,
ਹੂੰ
ਉਹ ਬੋਝ ਤੋਂ ਜਿਹੜਾ ਤੁਹਾਡੇ ਅੰਦਰ ਤਣਾਅ ਪੈਦਾ ਹੁੰਦਾ।
ਪੈਦਾ ਹੋ ਜਾਂਦਾ।
ਜਦੋਂ ਤੁਹਾਡਾ ਬੌਸ ਤੁਹਾਨੂੰ ਆਪਦਾ ਕੰਮ ਦਿੰਦਾ, ਤੁਹਾਥੋਂ ਕੰਮ ਨਹੀਂ ਹੁੰਦਾ, ਕੰਮ ਜੇ ਨਾ ਵੀ ਕਵੇ ਤਾਂ ਵੀ ਆਪਣੇ ਮਨ 'ਚ ਹੁੰਦਾ ਯਾਰ ਮੈਥੋਂ ਕੰਮ ਨਹੀਂ ਹੋਇਆ, ਮੈਂ ਉਹ ਵੀ ਕੰਮ ਕਰਨਾ, ਮੈਂ ਉਹ ਵੀ ਕੰਮ ਕਰਨਾ। ਐਵੇਂ ਘਰ ਦੀ ਕੋਈ ਕਬੀਲਦਾਰੀ ਦੀ ਗੱਲ ਹੁੰਦੀ ਆ, ਕਿਸੇ ਦੀ ਕੋਈ ਰੁਜ਼ਗਾਰ ਦੀ ਸਮੱਸਿਆ ਹੁੰਦੀ ਆ ਵੀ ਮੈਨੂੰ ਰੁਜ਼ਗਾਰ ਨਹੀਂ ਮਿਲਿਆ ਹੈਂ।
ਉਦੋਂ ਹਾਂਜੀ ਹਾਂਜੀ
ਅਤੇ ਹੁਣ ਮੈਂ ਆਪਣੀ ਜਿਹੜੀ ਗੱਲ ਦੀ ਗੱਲ ਕਰਦਾ ਵੀ ਮਹਿਕਮੇ 'ਚ ਸਾਡਾ ਫੀਲਡ ਜੋਬ ਸੀਗੀ, ਪੇਪਰ ਵਰਕ ਵੀ ਬਹੁਤ ਹੁੰਦਾ ਸਾਡਾ, ਇੱਕ ਜੇ ਈ ਐਸ ਡੀ ਓ ਦਾ ਕੰਮ ਬਹੁਤ ਹੁੰਦਾ, ਅਤੇ ਪੇਪਰ ਵਰਕ ਸਾਡਾ ਇੰਨਾ ਹੁੰਦਾ ਵੀ ਮਤਲਬ ਕਿ ਕੋਈ ਜਗ੍ਹਾ ਵੀ ਕੋਈ ਨਿਸ਼ਚਿਤ ਨਹੀਂ ਹੁੰਦੀ ਵੀ ਇੱਥੇ ਬਹਿ ਕੇ ਕਰ ਲਓ, ਕਿਉਂ ਫੀਲਡ 'ਚ ਵੀ ਕੰਮ ਕਰਨਾ ਅਤੇ ਪੇਪਰ ਵਰਕ ਵੀ ਕਰਨਾ, ਸਫ਼ਰ ਵੀ ਕਰਨਾ।
ਹਾਂਜੀ
ਜ਼ਿਲ੍ਹੇ ਜਿਹੜੇ ਆ, ਡਿਊਟੀ ਵੀ ਸਾਡੀ ਜ਼ਿਲ੍ਹਿਆਂ 'ਚ ਮੰਨ ਲਓ ਸੀਗੀ ਹੈ ਨਾ।
ਹਾਂਜੀ
ਉਹ ਇੰਨੀ ਭੱਜ ਦੌੜ ਦੇ ਵਿੱਚੋਂ ਜਦੋਂ ਮੈਂ ਬੱਸ 'ਤੇ ਸਫ਼ਰ ਕਰਿਆ ਕਰਨਾ ਨਾ, ਮੇਰੇ ਮਨ ਦੇ ਵਿੱਚ ਆਉਣੀਆਂ ਗੱਲਾਂ ਵੀ ਯਾਰ ਮੈਂ ਬੱਸ 'ਚ ਬੈਠਾ ਅਤੇ ਮਨ 'ਚ ਆਉਣੀਆਂ ਯਾਰ ਛਾਲ ਮਾਰ ਜਾਂ ਮੈਂ ਬੱਸ 'ਚੋਂ।
ਹਾਂਜੀ
ਫਿਰ ਮਨ 'ਚ ਆਉਣਾ ਯਾਰ ਵਿਚਾਲੇ ਜਿਹੇ ਬੈਠੀਏ ਯਾਰ ਇਹ ਤਾਂ ਹੋਰ ਹੀ ਪੁੱਠੀਆਂ ਜਿਹੀਆਂ ਗੱਲਾਂ ਦਿਮਾਗ 'ਚ ਆਈ ਜਾਂਦੀਆਂ, ਛਾਲ ਮਾਰ ਜਾਈਏ ਹੈ ਨਾ।
ਹੂੰ ਹੂੰ
ਅਤੇ ਫਿਰ ਕਿਤੇ ਕੁਛ ਇੱਦਾਂ ਮਤਲਬ ਘਬਰਾਹਟ ਹੋਣੀ, ਇਹ ਲੱਛਣ ਆ ਤਣਾਅ ਦੇ, ਜਾਂ ਕਿਤੇ ਸੁਸਾਈਡ ਕਰਨਾ ਹੈਂ।
ਬੰਦਾ ਉੱਥੇ ਹਾਜ਼ਰ ਨਹੀਂ, ਉਹਦਾ ਦਿਮਾਗ ਕਿਤੇ ਹੋਰ ਫਿਰਦਾ, ਬੈਠਾ ਕਿਤੇ ਹੋਰ।
ਹਾਂ, ਪਰ ਮੈਨੂੰ ਨਹੀਂ ਪਤਾ ਵੀ ਮੈਨੂੰ ਇਹ ਟੈਨਸ਼ਨ ਕਰਕੇ ਹੋ ਰਿਹਾ।
ਹੂੰ ਹੂੰ
ਅਤੇ ਕੀ ਹੋਇਆ ਵੀ ਕੇਰਾਂ ਮੈਂ ਇੱਥੋਂ ਕੋਟਕਪੂਰੇ ਮੁਕਤਸਰ ਜਾ ਰਿਹਾ ਸੀ ਅਤੇ ਮੈਨੂੰ ਬੜਾ ਇੱਦਾਂ ਦੀ ਘਬਰਾਹਟ ਹੋਈ ਅਤੇ ਐਂ ਲੱਗਿਆ ਵੀ ਮੈਂ ਹੁਣ ਬੱਸ ਉਤਰ ਜਾ।
ਅਤੇ ਉਹ ਕਰਦੇ ਕਰਾਉਂਦੇ ਵੀ ਹਜੇ ਅੱਧ 'ਚ ਪਹੁੰਚੇ, ਮੈਂ ਕਿਹਾ ਵੀ ਇਹ ਤਾਂ ਮੈਂ ਕਿਹਾ ਚਲੋ ਮੁਕਤਸਰ ਜਾਵਾਂਗੇ, ਉੱਥੇ ਹੁਣ ਇਲਾਜ ਤਾਂ ਉੱਥੇ ਕੋਈ ਦਵਾਈ ਦਵੂਈ ਲੈਣੀ ਪੈਣੀ ਹੈ ਨਾ। ਅਤੇ ਉੱਥੇ ਆਦੇਸ਼ ਹਸਪਤਾਲ ਸੀਗਾ ਪਹਿਲੇ ਸਟੋਪੇਜ 'ਤੇ, ਮੈਂ ਉੱਥੇ ਉਤਰ ਖੜ੍ਹਿਆ।
ਹਾਂਜੀ।
ਉਹਨਾਂ ਨੇ ਮੈਨੂੰ ਉੱਥੇ ਐਮਰਜੈਂਸੀ 'ਚ ਐਡਮਿਟ ਕਰ ਲਿਆ ਅਤੇ ਉਹ ਆਏ, ਉਹਨਾਂ ਨੇ ਆਪਦਾ ਈ ਸੀ ਜੀ ਕੀਤੀ
ਹੂੰ।
ਅਤੇ ਇੱਕ ਅੱਧਾ ਕੋਈ ਟੈਸਟ ਕੀਤਾ। ਮੁੜ ਕੇ ਅੱਧਾ ਪੌਣਾ ਘੰਟਾ ਘੰਟਾ ਕੋਈ ਆਇਆ ਹੀ ਨਹੀਂ। ਇੱਕ ਗੋ ਗੋਲੀ ਦੇ ਦਿੱਤੀ ਉਹਨਾਂ ਨੇ ਮੈਨੂੰ, ਹੈ ਨਾ।
ਅੱਛਾ, ਠੀਕ ਹੈ। ਹੂੰ।
ਮੈਂ ਸੋਚੀ ਜਾਵਾਂ ਵੀ ਯਾਰ ਇਹਨਾਂ ਨੇ ਮੇਰਾ ਕੋਈ ਟਰੀਟਮੈਂਟ ਨਹੀਂ ਕੀਤਾ, ਮੈਨੂੰ ਐਡੀ ਪ੍ਰੋਬਲਮ ਆ, ਹੈ ਨਾ। ਮੈਨੂੰ ਤਾਂ ਐਂ ਲੱਗਾ ਵੀ ਮੈਨੂੰ ਹਾਰਟ ਦੀ ਪ੍ਰੋਬਲਮ ਆ ਗਈ, ਹੈ ਨਾ।
ਹਾਂਜੀ। ਹੂੰ ਹੂੰ।
ਅਤੇ ਮੁੜ ਕੇ ਜਦੋਂ ਨੌ ਕੁ ਵਜੇ, ਨੌ ਸਾਢੇ ਨੌ ਡਾਕਟਰ ਦੇ ਆਉਣ ਦਾ ਟਾਈਮ ਹੋਇਆ ਓ ਪੀ ਡੀ 'ਚ, ਮੈਨੂੰ ਕਹਿੰਦੇ ਵੀ ਇੰਨੇ ਨੰਬਰ ਓ ਪੀ ਡੀ 'ਚ ਜਾ ਵੜੋ। ਮੈਂ ਗਿਆ ਅਤੇ ਉੱਥੇ ਲਿਖਿਆ ਮਾਨਸਿਕ ਰੋਗਾਂ ਦੇ ਮਾਹਰ।
ਹੂੰ।
ਮੈਂ ਕਿਹਾ ਯਾਰ ਮੈਨੂੰ ਮਾਨਸਿਕ ਰੋਗ ਆ।
ਹੂੰ।
ਚਲੋ ਮੈਂ ਉਹ ਤੋਂ ਦਵਾਈ ਦਵੂਈ ਲਿਖਾਈ ਲਈ ਉਹਨੇ ਆਪਦਾ, ਅਤੇ ਜਿੰਨੀ ਦਵਾਈ ਲਿਖੀ, ਮੈਂ ਫੇਰ ਵੀ ਨਾ ਮੰਨਿਆ ਵੀ ਮੈਨੂੰ ਮਾਨਸਿਕ ਰੋਗ ਆ।
ਠੀਕ ਹੈ ਜੀ।
ਮੈਂ ਨਹੀਂ ਮੰਨਿਆ, ਮੈਂ ਦਵਾਈ ਲਈ ਨਹੀਂ।
ਡਾਕਟਰ ਨੇ ਕੁਛ ਦਿੱਤੀ ਰਾਏ ਵੀ ਤੁਹਾਨੂੰ ਇਹ ਰੋਗ ਆ?
ਆ ਕਹਿੰਦੇ ਜੀ ਤੁਹਾਨੂੰ ਡਿਪਰੈਸ਼ਨ ਆ। ਮੈਂ ਕਿਹਾ ਯਾਰ ਐਵੇਂ ਮਾਰੀ ਜਾਂਦਾ, ਮੈਨੂੰ ਕਾਹਦਾ ਡਿਪਰੈਸ਼ਨ ਹੋਣਾ।
ਠੀਕ ਹੈ ਜੀ।
ਇੱਕ ਸਟੇਜ 'ਤੇ ਜਾ ਕੇ ਫਿਰ ਮੈਨੂੰ ਵਾਕਈ ਮੈਨੂੰ ਡਿਪਰੈਸ਼ਨ ਹੋਇਆ। ਫਿਰ ਮੈਨੂੰ ਲੱਗੀ ਗੱਲ ਵੀ ਮੈਨੂੰ ਵਾਕਈ ਮੈਨੂੰ ਫਿਰ ਮਹਿਸੂਸ ਹੋਇਆ ਵੀ ਡਿਪਰੈਸ਼ਨ ਆ, ਟਾਈਮ ਪਾ ਕੇ ਛੇ ਮਹੀਨੇ ਸਾਲ ਪਾ ਕੇ।
ਹੂੰ।
ਫਿਰ ਮੈਂ ਜਦੋਂ ਡਾਕਟਰ ਕੋਲ ਗਿਆ, ਸਾਡਾ ਹੈਲਥ ਡਿਪਾਰਟਮੈਂਟ ਸੀ, ਜਾਣਦੇ ਸੀ ਮੈਨੂੰ ਡਾਕਟਰ। ਉਹ ਕਹਿੰਦੇ ਜੀ ਐਮੀ ਸਾਹਿਬ ਤੁਹਾਨੂੰ ਡਿਪਰੈਸ਼ਨ ਹੈਗਾ, ਪਰ ਦਵਾਈਆਂ ਜ਼ਿਆਦਾ ਨਾ ਖਾਓ,
ਠੀਕ ਹੈ ਜੀ।
ਮਹੀਨਾ ਕੁ ਤੁਸੀਂ ਕੋਰਸ ਕਰ ਲਓ ਅਤੇ ਆਹ ਘਬਰਾਹਟ ਦੀ ਜਿਹੜੀ ਗੋਲੀ ਕੋਲੇ ਰੱਖੋ, ਘਬਰਾਹਟ ਹੋਵੇ ਤਾਂ ਗੋਲੀ ਲੈ ਲਓ। ਜ਼ਿਆਦਾ ਦਵਾਈਆਂ ਖਾਓਗੇ ਇਹਦਾ ਇਹ ਤੁਹਾਨੂੰ ਨੀਂਦ ਕਿਵੇਂ ਆਉਂਦੀ? ਮੈਂ ਕਿਹਾ ਨੀਂਦ ਫੁੱਲ ਆਉਂਦੀ ਹੈ ਜੀ। ਕਹਿੰਦੇ ਕੋਈ ਪ੍ਰੋਬਲਮ ਨਹੀਂ। ਮਾਨਸਿਕ ਜਿਹੜਾ ਰੋਗੀ ਆ ਉਹਨੂੰ ਨੀਂਦ, ਜੇ ਕਿਸੇ ਨੂੰ ਨੀਂਦ ਫੁੱਲ ਆਉਂਦੀ ਆ ਉਹਦਾ ਇਲਾਜ ਜਲਦੀ ਆ।
ਹਾਂਜੀ।
ਜਿਹਨੂੰ ਨੀਂਦ ਘੱਟ ਆਉਣ ਦੀ ਪ੍ਰੋਬਲਮ, ਬਿਮਾਰੀ, ਇਹ ਵੀ ਬਿਮਾਰੀ ਹੁੰਦੀ ਹੈ ਵੀ ਨੀਂਦ ਘੱਟ ਆਉਣਾ, ਉਹਦੇ ਲਈ ਹੱਲ ਜਿਹੜਾ ਥੋੜ੍ਹਾ ਜਿਹਾ ਔਖਾ।
ਹੂੰ। ਨੀਂਦ ਘੱਟ ਆਉਣੀ।
ਜਿੰਨਾ ਚਿਰ ਤੁਹਾਨੂੰ ਮਾਨਸਿਕ ਤੌਰ 'ਤੇ ਜਿਹੜੀ ਆਰਾਮ ਨਹੀਂ ਮਿਲਦਾ, ਜਿਹੜੀ ਨੀਂਦ ਪੂਰੀ ਨਹੀਂ ਹੁੰਦੀ, ਤੁਹਾਨੂੰ ਉਹ ਜਿਹੜਾ ਡਿਪਰੈਸ਼ਨ ਆ ਉਹ ਵੱਧ ਕੇ ਜਿਹੜੀ ਆ ਫਿਰ ਕ੍ਰਿਟੀਕਲ ਸਟੇਜ 'ਚ ਪਹੁੰਚ ਜਾਂਦਾ।
ਉਹ ਤੋਂ ਹੀ ਰੋਗ ਪੈਦਾ ਹੁੰਦੇ ਹੋਰ ਅਗਲੇ।
ਉੱਥੋਂ ਗਾਂਹ ਰੋਗ ਜਿਹੜੇ ਜਿਹੜੀ ਆਪਾਂ ਕਹਿੰਦੇ ਵੀ ਇਹ ਦਵਾਈ ਤਾਂ ਇਹਨੂੰ ਭਾਈ ਲੈਣੀ ਪੈਣੀ ਉਮਰ ਭਰ, ਉਹਨਾਂ ਲੋਕਾਂ ਨੂੰ ਜ਼ਿਆਦਾ ਪ੍ਰੋਬਲਮ ਆਉਂਦੀ ਜਿਨ੍ਹਾਂ ਦੀ ਨੀਂਦ ਦੀ ਪ੍ਰੋਬਲਮ ਆ।
ਹੂੰ।
ਅੱਛਾ, ਫਿਰ ਮੈਂ ਉਹਨਾਂ ਨੂੰ ਮੈਂ ਕਿਹਾ ਜੀ ਫਿਰ ਦਵਾਈ ਚਲੋ ਮਹੀਨਾ ਕੁ ਲੈਣੀ? ਕਹਿੰਦੇ ਹਾਂ ਮਹੀਨਾ ਕੁ ਲੈ ਲਓ, ਆਹ ਦਵਾਈ ਕੋਲੇ ਰੱਖੋ, ਆਹ ਤੁਹਾਨੂੰ ਹਲਕੀ ਜਿਹੀ ਜਿਹੜੀ ਆ ਨਾ ਤੁਹਾਨੂੰ ਨੀਂਦ ਦੀ ਤਾਂ ਕੋਈ ਪ੍ਰੋਬਲਮ ਹੈ ਨਹੀਂ, ਫਿਰ ਵੀ ਪੁਆਇੰਟਾਂ ਦੇ ਵਿੱਚ ਆ ਮੈਡੀਸਨ ਟੈਬਲੇਟ, ਇਹ ਲੈ ਲਿਆ ਕਰੋ ਅਤੇ ਮਹੀਨਾ ਕੁ ਲਓ, ਹੈ ਨਾ। ਅਤੇ ਜਿਹੜੀ ਤੁਹਾਨੂੰ ਜਿਨ੍ਹਾਂ ਹਾਲਾਤਾਂ ਕਰਕੇ।
ਇਹ ਪ੍ਰੋਬਲਮ ਆਈ ਆ, ਉਹਨਾਂ ਹਾਲਾਤਾਂ ਨੂੰ ਤੁਸੀਂ ਚੇਂਜ ਕਰਨ ਦੀ ਕੋਸ਼ਿਸ਼ ਕਰੋ।
ਹਾਂਜੀ।
ਉਹ ਮੈਂ ਕਿਹਾ ਜੀ ਕਿਵੇਂ ਕੋਸ਼ਿਸ਼ ਕਰੀਏ ਹਾਲਾਤਾਂ ਨੂੰ ਚੇਂਜ ਕਰਨ ਦੀ?
ਹੂੰ।
ਵੀ ਸਾਡਾ ਕੰਮ ਦਾ ਬੋਝ ਹੀ ਇੰਨਾ, ਅਫਸਰ ਸਾਨੂੰ ਇੱਕ ਪਾਸੇ ਤਾਂ ਅਸੀਂ ਜਾ ਰਹੇ ਹੁੰਦੇ, ਮੈਂ ਇੱਥੋਂ ਫਰੀਦਕੋਟ ਤੋਂ ਲੰਬੇ ਜਾ ਰਿਹਾ, ਮੇਰੇ ਕੋਲੇ ਮੁਕਤਸਰ ਜ਼ਿਲ੍ਹਾ ਸਾਰਾ,
ਠੀਕ ਹੈ ਜੀ।
ਅਤੇ ਮੈਨੂੰ ਫੋਨ ਆ ਜਾਂਦਾ ਵੀ ਬਠਿੰਡੇ ਆ ਜਾਓ।
ਹੂੰ।
ਹੈਂ, ਫਿਰ ਮੈਨੂੰ ਮੇਰੇ ਮੈਂ ਫਾਜ਼ਿਲਕਾ ਜ਼ਿਲ੍ਹੇ 'ਚ ਫਿਰਦਾ, ਮੈਨੂੰ ਕਹਿ ਦਿੰਦੇ ਜੀ ਤਲਵੰਡੀ ਸਾਬੋ ਆ ਜਾਓ, ਫਲਾਨੀ ਟੀਮ ਆ ਰਹੀ ਹੈ।
ਹੂੰ।
ਅਤੇ ਮੈਂ ਕਿਹਾ ਟੈਨਸ਼ਨ ਤਾਂ ਹੋ ਗਈ ਨਾ ਵੀ ਬੰਦਾ ਕਿਹੜੇ ਟਾਈਮ ਉੱਥੇ ਜਾਊ ਅਤੇ ਕਿਹੜੇ ਟਾਈਮ ਘਰੇ ਫਰੀਦਕੋਟ ਵਾਪਸ ਜਾਊਗਾ।
ਹਾਂ ਹਾਂ।
ਅਤੇ ਮੈਂ ਕਿਹਾ ਜੀ ਹਾਲਾਤ ਕਿਵੇਂ ਬਦਲਣਾ, ਵੀ ਨੌਕਰੀ ਛੱਡ ਦਈਏ?
ਹੂੰ।
ਇਹ ਕਾਰਨ ਜਿਹੜੇ ਹੁੰਦੇ ਨਾ ਨਹੀਂ ਬਦਲੇ ਜਾ ਸਕਦੇ, ਉਹਨਾਂ ਕਰਕੇ ਵੀ ਜਿਹੜੀ ਹੁਣ ਦੇਖੋ ਵੀ ਟੈਨਸ਼ਨ, ਉਹ ਚੀਜ਼ ਹੁਣ ਹਾਲਾਤ ਤੁਸੀਂ ਬਦਲ ਨਹੀਂ ਸਕਦੇ, ਨਹੀਂ ਬਦਲ ਸਕਦੇ ਨਾ, ਉਹ ਟੈਨਸ਼ਨ ਆ।
ਰਹਿੰਦੀ। ਹੂੰ ਹੂੰ। ਹਾਲਾਤ ਨਹੀਂ ਬਦਲੇ।
ਠੀਕ ਆ। ਅਤੇ ਉਹ ਕਰ ਕਰਾ ਕੇ ਕੀ ਹੁੰਦਾ ਹੈ ਵੀ ਹੁਣ ਮੰਨ ਲਓ ਤੁਹਾਡੀ ਕਿਸੇ ਆਪਦੇ ਬੌਸ ਦੇ ਨਾਲ ਨਹੀਂ ਬਣਦੀ ਹੈ ਨਾ, ਉੱਥੇ ਤੁਸੀਂ ਹੁਣ ਮੇਰੀ ਵੀ ਨਹੀਂ ਬਣਦੀ ਸੀ, ਮੇਰਾ ਸੀਨੀਅਰ ਸੀ, ਮੇਰੀ ਨਹੀਂ ਬਣਦੀ ਸੀ।
ਹਾਂਜੀ। ਹੂੰ ਹੂੰ।
ਮੈਂ ਬੜੀ ਕੋਸ਼ਿਸ਼ ਕੀਤੀ ਦੂਜਿਆਂ ਨੂੰ, ਮੈਂ ਕਿਹਾ ਯਾਰ ਵੀ ਮੈਨੂੰ ਭਾਈ ਪ੍ਰੋਬਲਮ ਆ, ਤੁਸੀਂ ਐਂ ਕਰੋ ਵੀ ਮੇਰੀ ਮੇਰੀ ਜਗ੍ਹਾ ਆ ਜਾਓ। ਉਹ ਕਹਿੰਦੇ ਜੀ ਸਾਨੂੰ ਹੋ ਜੂ ਪ੍ਰੋਬਲਮ, ਇਹ ਬੰਦਾ ਹੀ ਇਹੋ ਜਿਹਾ,
ਹੂੰ। ਠੀਕ ਹੈ।
ਇਹ ਬੰਦਾ ਹੀ ਟੈਨਸ਼ਨ ਦੇਣ ਵਾਲਾ, ਅਸੀਂ ਕਿਉਂ ਆ ਜਾਈਏ? ਉਹ ਮੈਨੂੰ ਅਖੀਰ ਤੱਕ ਉਹ ਬੰਦੇ ਉਹ ਉਹ ਬੰਦੇ ਨਾਲ ਭੁਗਤਣਾ ਪਿਆ ਅਤੇ ਬੜਾ ਲੰਮਾ ਮੈਨੂੰ ਮਾਨਸਿਕ ਤੌਰ 'ਤੇ ਅਪਸੈਟ ਰਹਿਣਾ ਪਿਆ। ਪਰ ਕੀ ਹੁੰਦਾ, ਇੱਕ ਸਟੇਜ 'ਤੇ ਜਾ ਕੇ ਤੁਹਾਨੂੰ ਕੰਪਰੋਮਾਈਜ਼ ਕਰਨਾ ਪੈਂਦਾ ਹਾਲਾਤ ਨਾਲ। ਜੇ ਤੁਸੀਂ ਨਹੀਂ ਕਰੋਗੇ ਤੁਸੀਂ ਰੋਗੀ ਹੋ ਗਏ, ਜੇ ਤੁਸੀਂ ਰੋਗੀ ਹੋ ਗਏ ਤਾਂ ਤੁਸੀਂ ਖੱਟਿਆ ਕੀ, ਹੈ ਨਾ?
ਹਾਂਜੀ ਹਾਂਜੀ। ਹੂੰ।
ਹੁਣ ਤੁਹਾਨੂੰ ਮਾਨਸਿਕ ਰੋਗ ਹੈ, ਹੌਲੀ ਹੌਲੀ ਤੁਹਾਨੂੰ ਕੋਈ ਹਾਰਟ ਦੀ ਪ੍ਰੋਬਲਮ ਆ ਗਈ, ਕੋਈ ਹੋਰ ਆ ਗਈ, ਹੈ ਨਾ? ਇੱਕ ਇਹਦੇ 'ਚ ਮਾਨਸਿਕ ਰੋਗ ਦੇ ਵਿੱਚ ਜਿਹੜਾ ਬੰਦੇ ਡਿਪਰੈਸ਼ਨ ਆ ਨਾ, ਉਹਦੇ ਲਈ ਇੱਕ ਇਹ ਜ਼ਰੂਰੀ ਹੁੰਦਾ, ਤੁਸੀਂ ਜਿਹੜੀ ਕੋਈ ਗੱਲ ਆਪਣੇ ਜਿਹੜੇ ਸਾਥੀ ਆ ਹੈ ਨਾ, ਉਹਨਾਂ ਨਾਲ ਸ਼ੇਅਰ ਕਰੋ।
ਹਾਂਜੀ। ਹੂੰ।
ਜਦੋਂ ਇਹ ਜਿਵੇਂ ਆਪਾਂ ਕਹਿੰਦੇ ਨੇ ਕਿਸੇ ਦੇ ਜੀ ਬ੍ਰੇਨ ਦੇ ਵਿੱਚ ਕਲੌਡ ਆ ਗਿਆ ਹੈ ਨਾ, ਬ੍ਰੇਨ ਹੈਮਰੇਜ ਹੋ ਗਈ, ਐਵੇਂ ਜਿਹੜੀਆਂ ਨਾ ਇਹ ਬਿਮਾਰੀ ਆ, ਇਹ ਜਿਹੜੇ ਚਿੰਤਾ ਦੇ ਵੀ ਕਲੌਡ ਹੀ ਬਣ ਜਾਂਦੇ ਆ।
ਹਾਂਜੀ ਹਾਂਜੀ। ਹਾਂਜੀ। ਹੂੰ।
ਜੇ ਤੁਸੀਂ ਸ਼ੇਅਰ ਕਰੀ ਜਾਓਗੇ ਤਾਂ ਉਹ ਖੁਰ ਜਾਣੇ,
ਐਕਸਪੀਰੀਅੰਸ ਸ਼ੇਅਰ ਕਰੋ।
ਤੁਸੀਂ ਜੇ ਸ਼ੇਅਰ ਨਹੀਂ ਕਰੋਗੇ ਉਹ ਗੰਢਾਂ ਵੱਜੀ ਜਾਣੀ ਆ।
ਹੂੰ
ਉਹ ਗੰਢਾਂ ਨੇ ਕਿੱਥੇ ਅਸਰ ਕਰਨਾ, ਇਹ ਤਾਂ ਵਾਹਿਗੁਰੂ ਅਕਾਲ ਪੁਰਖ ਹੀ ਜਾਣਦਾ।
ਹੂੰ ਹੂੰ। ਜਿਹੜੀ ਸਟਰਗਲ ਆ, ਬ- ਅੱਜ ਕੰਪੀਟੀਸ਼ਨ ਦਾ ਜ਼ਮਾਨਾ ਜੀ, ਅਤੇ ਜਿਹੜੇ ਨੌਜਵਾਨ ਜਾਂ ਜਿਹੜੇ ਨ- ਨਵੇਂ ਪੜ੍ਹ ਰਹੇ ਆ ਜਾਂ ਵਿਦੇਸ਼ਾਂ 'ਚ ਜਾ ਰਹੇ ਆ, ਉਹਨਾਂ ਨੂੰ ਸਾਰਿਆਂ ਤੋਂ ਵੱਧ ਸਟਰਗਲ ਕਰਨੀ ਪੈਂਦੀ ਹੈ, ਕਿਉਂਕਿ ਸਾਡੇ ਮਾਂ ਪਿਓ ਨੇ ਪਹਿਲਾਂ ਇੰਨੀ ਸਟਰਗਲ ਨਹੀਂ ਦੇਖੀ ਗੀ।
ਹਾਂ ਹਾਂ ਹੂੰ ਹਾਂ ਹਾਂ
ਉਹਨਾਂ ਨੇ ਪੜਦਾਦੇ ਖੇਤੀ ਕਰਦੇ ਸੀਗੇ, ਸਾਡੇ ਦਾਦਿਆਂ ਨੇ ਵੀ ਖੇਤੀ ਕੀਤੀ, ਫਿਰ ਸਾਡੇ ਪਿਓ ਨੇ ਵੀ ਖੇਤੀ ਕੀਤੀ।
ਹੂੰ ਖੇਤੀ ਕੀਤੀ ਹੈ। ਹਾਂ
ਪਰ ਜਦੋਂ ਅਗਲੀ ਪੀੜ੍ਹੀ ਆਈ ਹੈ, ਉੱਥੋਂ ਸਾਰਾ ਕੁਛ ਹੀ ਡਿਫਰੈਂਸ ਹੋ ਗਿਆ।
ਹਾਂ ਹਾਂ
ਕੋਈ ਜੋਬ ਵੱਲ ਭੱਜ ਗਿਆ, ਕੋਈ ਵਿਦੇਸ਼ਾਂ ਵੱਲ ਭੱਜ ਪਿਆ, ਅਤੇ ਉਹ ਇੱਕ ਤਾਂ ਆਪਣੇ ਪਰਿਵਾਰ ਤੋਂ ਦੂਰ ਹੋਏ ਹੋਏ ਆ, ਉੱਥੇ ਤਾਂ ਉਹਨਾਂ ਨੂੰ ਕੋਈ ਹੈ ਨਹੀਂ ਗਾ।
ਹਾਂ ਭੱਜ ਗਿਆ।
ਜੇ ਉਹ ਵਿਦੇਸ਼ 'ਚ ਆ, ਜੇ ਉਹ ਜੋਬ ਵੀ ਕਰਦਾ ਤਾਂ ਉਹਨੂੰ ਕਿਤੇ ਹੋਰ ਮਿਲੀ ਹੈ, ਦੂਰ ਮਿਲੀ ਹੈ।
ਹਾਂ, ਪਰਿਵਾਰ ਤੋਂ ਦੂਰ ਹੋ ਗਏ, ਨਵੇਂ ਹਾਲਾਤ ਜਿਨ੍ਹਾਂ ਨੂੰ ਉਹ ਕੋਈ ਜਾਣਦੇ ਬੁੱਝਦੇ ਨਹੀਂ ਸੀ,
ਨਵੇਂ ਹਾਲਾਤ। ਹਾਂਜੀ।
ਜਿਹੜੇ ਸਮਾਜ ਨੂੰ ਉਹ ਉਹਨਾਂ ਨੇ ਕੋਈ ਜਾਣਦੇ ਬੁੱਝਦੇ ਨਹੀਂ ਸੀ, ਉੱਥੇ ਉਹਨਾਂ ਨੂੰ ਕੰਪੀਟੀਸ਼ਨ 'ਚ ਉੱਥੇ ਆਪਦੀ ਲਾਈਫ ਸਟਰਗਲ ਕਰਨੀ ਪੈ ਗਈ ਅਤੇ ਪਿੱਛੇ ਪਰਿਵਾਰ ਇੱਕ ਵਿਛੋੜਾ। ਇਹ ਇਹ ਵੀ ਇੱਕ ਅੰਦਰ ਜਿਹੜੀਆਂ ਨਾ ਚਿੰਤਾ ਦੀਆਂ ਜਿਹੜੀਆਂ ਵੇਵ ਆ।
ਹੂੰ। ਪਿੱਛੇ ਅਠਾਰਾਂ ਸਾਲ, ਉੱਨੀ ਸਾਲ, ਵੀਹ ਸਾਲ ਦਾ ਜਵਾਕ ਹੀ ਹੁੰਦਾ ਸੀਗਾ ਪਹਿਲਾਂ, ਪਰ ਹੁਣ ਉਹ ਜਵਾਕ ਨਹੀਂ ਰਹੇ, ਹੁਣ ਉਹ ਕਿਤੇ ਦੀ ਕਿਤੇ ਪਹੁੰਚੇ ਆ।
ਹਾਂ, ਕਿਤੇ ਦੀ ਕਿਤੇ ਪਹੁੰਚੇ।
ਉਹਨਾਂ ਨੇ ਆਪਦੇ ਹੱਥੀਂ ਖਾਣਾ ਬਣਾਉਂਦੇ ਆ, ਆਪਦੇ ਸਾਰਾ ਕੁਛ ਉਹ ਕਰਦੇ, ਜਿੱਥੇ ਜਿੱਥੋਂ ਤੱਕ ਮਾਂ ਪਿਓ ਦੀ ਜ਼ਿੰਮੇਵਾਰੀ ਸੀ ਉੱਥੇ ਉਹ ਖਤਮ ਹੋ ਗਈ ਸੀਗੀ।
ਹਾਂ ਹਾਂ
ਤਾਂ ਅੱਗੇ ਉਹ ਫਿਰ ਡਿਪਰੈਸ਼ਨ ਦਾ ਫਿਰ ਸ਼ਿਕਾਰ ਹੁੰਦੇ ਆ ਜਾ ਕੇ ਵਿਦੇਸ਼ਾਂ ਦੇ ਵਿੱਚ ਜਾਂ ਇੱਧਰ ਜੋਬ ਦੇ ਵਿੱਚ।
ਹਾਂ ਹਾਂ ਹਾਂ
ਤਾਂ ਜੋਬ ਦੇ ਵਿੱਚ ਫਿਰ ਅੱਗੇ ਚੱਲਦੇ ਜਦੋਂ ਪ੍ਰਾਈਵੇਟ ਸੈਕਟਰ ਦੇ ਵਿੱਚ ਆ ਤਾਂ ਉਹਨਾਂ ਦੇ ਉੱਤੇ ਉਹਨਾਂ ਦੇ ਬੌਸ ਦਾ ਜਾਂ ਜਿਹੜਾ ਟਾਰਗੇਟ ਦਿੱਤੇ ਜਾਂਦੇ ਉਹਨਾਂ ਦਾ ਪ੍ਰਭਾਵ ਪੈਂਦਾ।
ਹੂੰ ਹੂੰ ਪੈਂਦਾ ਪੈਂਦਾ। ਅਤੇ ਸੋਹਣ ਸਿੰਘ, ਮੇਨ ਇਹਦਾ ਦੇਖੋ, ਕਿਸੇ ਦੀ ਲਾਈਫ ਆ,
ਹਾਂਜੀ।
ਉਮਰ ਦਾ ਕੋਈ ਤਗਾਜ਼ਾ ਨਹੀਂ, ਹਾਲਾਤ ਦਾ ਕੋਈ ਤਗਾਜ਼ਾ ਨਹੀਂ, ਕੰਮ ਦਾ ਕੋਈ ਤਗਾਜ਼ਾ ਨਹੀਂ, ਪਰਿਵਾਰ ਦੇ ਵਿੱਚ ਵੀ ਹੁੰਦਾ।
ਹੂੰ।
ਇੱਕ ਕਿਸੇ ਦਾ ਸੁਭਾਅ
ਹਾਂਜੀ।
ਚੰਗਾ, ਕਿਸੇ ਦਾ ਤੁਹਾਡੇ ਨਾਲ ਨਹੀਂ ਕੋਈ ਮਨ, ਉੱਥੇ ਵੀ ਤੁਹਾਨੂੰ ਇਹ ਤੁਸੀਂ ਦੇਖਣਾ ਵੀ ਉਹਨੂੰ ਕਿੱਦਾਂ ਹੈਂਡਲ ਕਿੱਦਾਂ ਕਰਨਾ।
ਹੈਂਡਲ ਕਰ। ਹੂੰ।
ਠੀਕ ਹੈ ਨਾ? ਤੁਹਾਡੀ ਜਿਹੜੀ ਪਰਸਨੈਲਿਟੀ ਆ ਨਾ, ਸ਼ਖਸੀਅਤ ਆ, ਇਹ ਮਜ਼ਬੂਤ ਹੋਣੀ ਚਾਹੀਦੀ ਆ। ਕੰਪੀਟੀਸ਼ਨ ਤਾਂ ਜ਼ਿੰਦਗੀ ਦਾ ਹਿੱਸਾ ਹੈ।
ਹਾਂਜੀ ਹਾਂਜੀ।
ਦੋ ਗੱਲਾਂ ਨੇ, ਤੁਸੀਂ ਸ਼ਖਸੀਅਤ ਸ਼ਖਸੀ ਤੌਰ 'ਤੇ ਮਜ਼ਬੂਤ ਹੋ, ਆਪਦੀ ਪਰਸਨੈਲਿਟੀ ਜਿਹੜੀ ਤੁਹਾਡੀ ਨਾ ਇੰਨੀ ਮਜ਼ਬੂਤ ਹੋਣੀ ਚਾਹੀਦੀ ਹੈ ਵੀ ਦੂਜਾ ਬੰਦਾ ਪ੍ਰਭਾਵਿਤ ਹੋਵੇ।
ਹੂੰ। ਹਾਂਜੀ।
ਠੀਕ ਆ। ਦੂਜਾ ਕੀ ਹੁੰਦਾ ਹੈ ਵੀ ਜਿਹੜਾ ਇਕੱਲਾਪਣ ਆ, ਇਹ ਚਿੰਤਾ ਦਾ ਮੇਨ ਕਾਰਨ ਆ। ਇਕੱਲੇਪਣ ਦਾ ਮਤਲਬ ਹੁੰਦਾ ਵੀ ਤੁਸੀਂ ਕਿਸੇ ਨਾਲ ਗੱਲ ਸ਼ੇਅਰ ਨਹੀਂ ਕਰਨੀ। ਜੇ ਤੁਹਾਨੂੰ ਰੋਣ ਨੂੰ ਜੀ ਕਰਦਾ, ਤੁਸੀਂ ਰੋਵੋ,
ਹਾਂਜੀ। ਹੂੰ।
ਹੱਸਣ ਨੂੰ ਜੀ ਕਰਦਾ, ਹੱਸੋ।
ਹਾਂਜੀ।
ਇਹ ਸਰੀਰ ਦੇ ਜਿਹੜੇ ਆ ਨਾ, ਜਿਹੜੇ ਕਲਾਊਡ ਹੈਗੇ ਆ, ਉਹ ਚੀਜ਼ਾਂ ਨੂੰ ਕੱਢਦੇ ਇਹ ਚੀਜ਼ਾਂ।
ਹੂੰ।
ਰੋਣਾ ਵੀ ਹੁਣ ਆਮ ਤੌਰ 'ਤੇ ਦੇਖੋ, ਆਮ ਪ੍ਰਚਾਰਿਆ ਜਾਂਦਾ ਵੀ ਹੱਸੋ ਜੀ, ਲੋਕੀ ਕਲੱਬ ਬਣਾ ਬਣਾ ਕੇ ਹੱਸਦੇ ਵੀ ਆ, ਪਰ ਰੋਂਦੇ ਕਿਤੇ ਸੁਣਿਆ ਕਿਸੇ ਨੇ ਕਿਹਾ ਵੀ ਰੋ ਵੀ ਰੋਂਦੇ ਹੋਣ?
ਹੂੰ।
ਨਹੀਂ ਸੁਣਦੇ।
ਨਹੀਂ ਰੋਂਦੇ।
ਹੱਸਣ ਨਾਲੋਂ ਅਹਿਮ ਰੋਣਾ ਹੈ।
ਹੂੰ।
ਜੇ ਤੁਹਾਨੂੰ ਰੋਣਾ ਆਉਂਦਾ, ਤੁਸੀਂ ਰੋ। ਜਦੋਂ ਰੋਵੋਗੇ, ਤੁਹਾਡੇ ਅੰਦਰੋਂ ਸਾਰਾ ਕੁਝ, ਜਿਵੇਂ ਆਪਾਂ ਕਹਿੰਦੇ ਵੀ ਯਾਰ ਕੋਈ ਚੀਜ਼ ਪੇਟ ਭਰਿਆ ਪਿਆ, ਤੇਜ਼ਾਬ ਆ, ਤੇ ਕੀ ਹੁੰਦਾ, ਆਪਾਂ ਕਹਿੰਦੇ ਵੀ ਉਲਟੀ ਕਰ ਯਾਰ, ਬਾਹਰ ਨਿਕਲ ਜੇ।
ਹੂੰ। ਹੂੰ ਹੂੰ।
ਐਵੇਂ ਦਿਮਾਗ ਦੇ ਵਿੱਚੋਂ ਜਿਹੜੇ ਇਹ ਚੀਜ਼ਾਂ, ਜਿਹੜੇ ਵਿਚਾਰਾਂ ਦਾ ਤੇਜ਼ਾਬ ਆ, ਇਹਨੂੰ ਬਾਹਰ ਕੱਢਣ ਲਈ ਉਲਟੀ ਕਰਨੀ ਪੈਂਦੀ।
ਹਾਂ।
ਉਲਟੀ ਕੀ ਹੁੰਦੀ ਹੈ? ਰੋਵੋ।
ਬੇਸ਼ੱਕ ਇਕੱਲੇ ਬਹਿ ਕੇ ਰੋ।
ਇਹਦੇ ਇਲਾਵਾ ਆਪਾਂ ਤੁਸੀਂ ਹੁਣ ਆਪਾਂ ਉਹਦਾ ਹੱਲ ਵੀ ਤੁਹਾਡੇ ਤੋਂ ਦੇਖਦੇ ਹਾਂ, ਤੁਹਾਡੇ ਤਜਰਬੇ ਤੋਂ, ਵੀ ਜਿਨ੍ਹਾਂ ਨੂੰ ਹੈਰੀਡਿਟੀ ਫੈਕਟਰ ਹੁੰਦਾ, ਪੀੜ੍ਹੀ ਦਰ ਪੀੜ੍ਹੀ ਚੱਲਦੀ ਆ ਇਹ, ਵੀ ਉਹਨਾਂ ਦੇ ਪਿਓ ਨੂੰ ਸੀਗਾ ਉਹ, ਜਾਂ ਉਹਨੇ ਆਤਮ ਹੱਤਿਆ ਕਰ ਲਈ, ਅੱਗੇ ਉਹਦੇ ਬੱਚਿਆਂ ਤੱਕ ਆ ਗਿਆ ਇਹ।
ਹਾਂਜੀ। ਹਾਂ, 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 ਬੱਚਿਆਂ 'ਚ ਆ ਜਾਂਦਾ ਜੀ,
ਬੱਚਿਆਂ ਨੂੰ ਵੀ ਹੁਣ ਉਹ ਮਨੋਰੋਗੀਆਂ ਕੋਲੇ ਜਾਂਦੇ ਆ ਜਾਂ ਉਹ ਸ਼ਰਮ ਮੰਨਦੇ ਆ, ਤਾਂ ਉਹਨਾਂ ਵਾਸਤੇ ਇਹ ਵੀ ਕੀ ਹੈ ਵੀ ਉਹ ਕਿਵੇਂ ਆਪਦੇ ਆਪ ਨੂੰ ਠੀਕ ਰੱਖ ਸਕਦੇ ਆ?
ਮੰਨਦੇ ਆ। ਦੇਖੋ, ਉਹਨਾਂ ਉਹਨਾਂ ਦਾ ਥੋੜ੍ਹਾ ਜਿਹਾ ਕੰਮ ਕ੍ਰਿਟੀਕਲ ਹੁੰਦਾ। ਪਤਾ ਕੀ ਹੈ, ਜਿਹੜਾ ਹੁਣ ਸਰੀਰ ਦੇ ਵਿੱਚ ਹੀ ਹੈ, ਜਿਹੜਾ ਖੂਨ 'ਚ ਹੈ, ਉਹਨੂੰ ਥੋੜ੍ਹਾ ਜਿਹਾ ਨਾ ਮਜ਼ਬੂਤ ਵੱਧ ਹੋਣਾ ਪੈਂਦਾ, ਉਹਨੂੰ ਕਾਉਂਸਲਿੰਗ ਦੀ ਵੱਧ ਲੋੜ ਹੈ,
ਹੂੰ ਹੂੰ ਕਾਉਂਸਲਿੰਗ ਦੀ ਲੋੜ ਆ, ਹਾਂ।
ਵੱਧ ਲੋੜ ਹੈ। ਜਿਹੜਾ ਦੂਜਾ ਬੰਦਾ ਜਿਹਨੂੰ ਕੋਈ ਪਿਤਾ ਪੁਰਖੀ ਨਹੀਂ, ਉਹ ਆਪਣੇ ਆਪ ਹੀ ਕਰ ਸਕਦਾ।
ਹਾਂਜੀ।
ਜਿਹਨੂੰ ਹੈਗੀ ਉਹਨੂੰ ਕਾਉਂਸਲਿੰਗ ਦੀ ਲੋੜ ਹੈ।
ਹੂੰ।
ਆਪਣੇ ਕਾਉਂਸਲਿੰਗ ਇਹ ਵੀ ਜੀ ਹੈ ਵੀ ਜੇ ਕਿਸੇ ਨੂੰ ਕੋਈ ਪ੍ਰੋਬਲਮ ਆ ਜੇ, ਕਹਿਣਗੇ ਜੀ ਸਿਆਣੇ ਕੋਲ ਲੈ ਜਾਓ,
ਸਿਆਣੇ ਹੋਏ। ਹੂੰ
ਜਾਂ ਕਹਿਣਗੇ ਦੇਖੋ ਆਪਣਾ ਨਾ ਦਿਮਾਗ ਹੈ ਜਿਹੜਾ ਨਾ, ਇੱਕ ਦਿਲ, ਸਰੀਰ ਦੇ ਦੋ ਪਾਰਟ ਇਹੋ ਜਿਹੇ ਆ ਜਿਹੜੇ ਬੰਦੇ ਦੇ ਜਨਮ ਤੋਂ ਲੈ ਕੇ ਮਰਨ ਤੱਕ ਬਗੈਰ ਰੁਕੇ ਕੰਮ ਕਰਦੇ ਆ। ਰੁਕ ਗਏ ਤਾਂ ਸਮਝ ਲਓ ਬੋਡੀ ਖਤਮ ਆ, ਐਵੇਂ ਆ ਨਾ।
ਹੂੰ ਹਾਂਜੀ ਹਾਂਜੀ ਹਾਂਜੀ।
ਹੁਣ ਦੇਖੋ, ਹਾਰਟ ਦੇ ਵੱਡੇ ਵੱਡੇ ਹਸਪਤਾਲ ਆ, ਲੋਕਾਂ ਨੂੰ ਬਿਮਾਰੀ ਹੁੰਦੀ ਆ, ਇਲਾਜ ਕਰਾਉਂਦੇ ਆ, ਵੱਡੇ ਵੱਡੇ ਹਸਪਤਾਲ ਖੁੱਲ੍ਹ ਗਏ।
ਹੂੰ। ਹਾਂਜੀ।
ਪਰ ਦਿਮਾਗ ਦੇ ਜਿਹੜੇ ਹਸਪਤਾਲ ਖੁੱਲ੍ਹੇ ਆ ਨਾ, ਜੇ ਉਹ ਖੁੱਲ੍ਹ ਵੀ ਜਾਂਦਾ ਤੇ ਉਹ ਡਾਕਟਰ ਤੋਂ ਆਪਦਾ ਖਰਚਾ ਹੀ ਨਹੀਂ ਪੂਰਾ ਹੁੰਦਾ, ਲੋਕੀ ਇਲਾਜ ਕਰਾਉਣ ਨਹੀਂ ਜਾਂਦੇ।
ਹੂੰ ਜਾਂਦਾ ਨਹੀਂ।
ਦੁਨੀਆ ਦੇ ਸੱਤਰ ਪਝੱਤਰ ਪਰਸੈਂਟ ਲੋਕ ਮਾਨਸਿਕ ਰੋਗ,
ਹਾਂਜੀ।
ਡਿਪਰੈਸ਼ਨ ਦੇ ਸ਼ਿਕਾਰ ਆ, ਇਲਾਜ ਨਹੀਂ ਕਰਾਉਂਦੇ। ਇਲਾਜ ਉਹਨਾਂ ਦਾ ਕਿਤੇ ਤਾਂ ਚਲੋ ਇਹ ਹੁੰਦਾ ਵੀ ਕੁਦਰਤੀ ਵੀ ਹੋ ਜਾਂਦਾ, ਹਾਲਾਤ ਬਦਲਣ ਕਰਕੇ, ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਹਾਲਾਤ ਬਦਲ, ਡਿਪਰੈਸ਼ਨ ਹੋ ਗਿਆ ਤੇ ਹਾਲਾਤ ਬਦਲ ਗਏ ਤੇ ਇਲਾਜ ਹੋ ਜਾਂਦਾ ਹੈ ਨਾ।
ਹੂੰ
ਉਹ ਬਹੁਤਿਆਂ ਦਾ ਇਲਾਜ ਐਂ ਹੋ ਜਾਂਦਾ ਵੀ ਹਾਲਾਤ ਬਦਲ, ਉਹਨਾਂ ਨੇ ਕੁਦਰਤੀ ਹਾਲਾਤ ਬਦਲ ਗਏ।
ਹੂੰ।
ਜਿਵੇਂ ਹੁਣ ਅੱਗੇ ਟੈਨਸ਼ਨਾਂ, ਲੋਕੀ ਕਹਿੰਦੇ ਜੀ ਸਾਂਝੇ ਪਰਿਵਾਰ ਦੇ ਵਿੱਚ ਨੁਕਸਾ ਨਫੇ ਤਾਂ ਬਹੁਤ ਹੁੰਦੇ ਆ, ਨੁਕਸਾਨ ਇਹ ਕਹਿੰਦੇ ਸੀ ਯਾਰ ਵੀ ਲੜਾਈ ਝਗੜਾ ਰਹਿੰਦਾ, ਟੈਨਸ਼ਨ ਰਹਿੰਦੀ ਆ, ਅੱਡ ਹੋ ਜਾਓ।
ਹਾਂ ਹਾਂ। ਹੂੰ।
ਉਹ ਟੈਨਸ਼ਨ ਚਲੋ ਉਹਨਾਂ ਦੀ ਦੂਰ ਹੋ ਗਈ ਅੱਡ ਹੋਣ ਕਰਕੇ, ਠੀਕ ਆ।
ਇਹ ਹਾਂ ਹਾਂ ਹਾਂ।
ਅਤੇ ਮੰਨ ਲਓ ਕਿ ਇੱਕ ਐਗਜਾਮਪਲ ਹੈ ਵੀ ਇਹ ਹਾਲਾਤ ਬਦਲਣਾ, ਠੀਕ ਆ।
ਹੂੰ।
ਤੁਸੀਂ ਕੋਈ ਜੋਬ ਕਰਦੇ ਹੋ, ਤੁਸੀਂ ਉੱਥੋਂ ਜਿਵੇਂ ਮੈਂ ਕਹਿੰਦਾ ਸੀਗਾ ਵੀ ਮੇਰਾ ਬੌਸ, ਮੇਰੀ ਨਹੀਂ ਬਣਦੀ ਸੀ ਉਹਦੇ ਨਾਲ, ਮੈਂ ਬੜੀ ਕੋਸ਼ਿਸ਼ ਕੀਤੀ ਵੀ ਮੈਂ ਉਹਨੂੰ ਕਹਾਂ ਯਾਰ ਕਿਸੇ ਨੂੰ ਵੀ ਤੁਸੀਂ ਭਾਈ ਮੇਰੀ ਬਦਲੀ ਹੈਂ ਹੋ ਜੇ, ਨਹੀਂ ਹੋਈ।
ਹਾਂ ਹਾਂ।
ਜਦੋਂ ਹੋ ਗਈ ਮੈਨੂੰ ਰਿਲੀਫ ਮਿਲ ਗਈ। ਕਿਉਂ? ਹਾਲਾਤ ਬਦਲ ਗਏ। ਜਾਂ ਮੈਂ ਉਹਦੇ ਨਾਲ ਕੰਪਰੋਮਾਈਜ਼ ਕਰ ਲਾਂ ਵੀ ਜਿਹੜਾ ਲੁੱਚ ਕੁੱਚ ਕਰਨੀ ਆ ਤਾਂ ਭਾਈ ਚਲੋ ਕਰੀ ਜਾਂਦੇ ਭਾਈ ਰਲ ਕੇ।
ਹਾਂਜੀ। ਇਹ ਸਾਡੇ ਨਾਲ ਵੀ ਇੱਦਾਂ ਹੀ ਹੋਇਆ ਜੀ।
ਹਾਂਜੀ।
ਜਦੋਂ ਮੈਂ ਜੁਡੀਸ਼ੀਅਲ ਡਿਪਾਰਟਮੈਂਟ ਦੇ ਵਿੱਚ ਜੋਬ 'ਤੇ ਆਇਆ, ਅਤੇ ਆਉਣ ਸਾਰ ਜਿਹੜੇ ਪੁਰਾਣੇ ਕਲਰਕ ਲੱਗੇ ਸੀ ਜਾਂ ਪੁਰਾਣੇ ਜਿਹੜੇ ਬੰਦੇ ਸੀਗੇ, ਉਹ ਕਹਿੰਦੇ ਵੀ ਆ ਗਿਆ ਤੂੰ ਮਹਿਕਮੇ 'ਚ, ਤੇਰੀ ਪੰਜ ਸਾਲ ਉਮਰ ਚੱਕੀ ਗਈ, ਪੰਜ ਸਾਲ ਤੂੰ ਛੋਟਾ ਹੋ ਗਿਆ, ਤੇਰੀ ਉਮਰ ਘੱਟ ਗਈ।
ਹੂੰ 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 ਹੂੰ
ਮੈਂ ਕਿਹਾ ਵੀ ਇਹਦਾ ਕੀ ਚੱਕਰ ਆ? ਪਰ ਉਹ ਵਿੱਚ ਜਾ ਕੇ ਪਤਾ ਲੱਗਦਾ ਅੱਗੇ ਜਾ ਕੇ ਜਦੋਂ ਬੰਦੇ ਨੂੰ ਕੰਮ ਨਾਲ ਵਾਹ ਪੈਂਦਾ, ਉੱਤੋਂ ਅਫਸਰਾਂ ਦੇ ਝਿੜਕਾਂ, ਉੱਧਰੋਂ ਕੰਮ ਦੀਆਂ, ਅਤੇ ਉਹ ਸਿਸਟਮ ਦੇ ਵਿੱਚੋਂ ਜਿਹੜਾ ਹੈਗਾ ਇਹ ਡਿਪਰੈਸ਼ਨ ਨਿਕਲਦਾ, ਵੀ ਬੰਦਾ ਡਿਪਰੈਸਡ ਹੁੰਦਾ ਵੀ ਮੈਨੂੰ ਅੱਜ ਆਹ ਹੋਊਗਾ, ਆਹ ਹੋਊਗਾ, ਅਤੇ ਉੱਧਰੋਂ ਬੰਦਾ ਪਰਿਵਾਰ ਤੋਂ ਅਲੱਗ, ਉਹਨੇ ਆਪਦੀ ਜ਼ਿੰਮੇਵਾਰੀ ਪਰ ਫੈਮਿਲੀ ਨੂੰ ਵੀ ਦੇਣੀ ਹੈ, ਅਤੇ ਟਾਈਮ ਸਰਕਾਰੀ ਡਿਪਾਰਟਮੈਂਟਾਂ ਦੇ ਵਿੱਚ ਬਿਲਕੁਲ ਨਹੀਂ ਹੈ।
ਹੂੰ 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 ਦੇਣੀ ਹੈ। ਹਾਂ, ਉਹ ਦੇਖਣ ਨੂੰ ਲੱਗਦਾ ਹੁੰਦਾ।
ਹਾਂ, ਦੇਖਣ ਨੂੰ ਐਂ ਲੱਗਦਾ ਅਗਲਾ ਕਹਿੰਦਾ ਸਰਕਾਰੀ ਲੱਗਿਆ ਵਾ।
ਹਾਂ, ਵਿਹਲਾ ਹੀ ਬੈਠਾ ਹੈਗਾ। ਅਤੇ ਬਾਕੀ ਇਹਦਾ ਨਾ ਜੀ ਸਭ ਤੋਂ ਵੱਡੀ ਜਿਹੜੀ ਗੱਲ ਹੈਗੀ ਆ, ਜੇ ਆਪਾਂ ਇਹ ਗੱਲ ਸਮਝ ਜਾਂਗੇ ਵੀ ਸਾਡਾ ਜਿਹੜਾ ਸਾਥੀ, ਆਪਾਂ ਕਹਿੰਦੇ ਨਾ ਵੀ ਜਿਹੜਾ ਸਾਥੀ ਹੈ, ਜਿਹੜਾ ਸਾਥ ਦਿੰਦਾ, ਉਹ ਆਪਣਾ ਦੁੱਖ ਸੁੱਖ ਦਾ ਸਾਥੀ ਹੈ ਨਾ।
ਹਾਂ ਹਾਂ
ਆਪਣਾ ਦੁੱਖ, ਜੇ ਕੋਈ ਆਪਾਂ ਨੂੰ ਇੱਦਾਂ ਦੀ ਕੋਈ ਤਕਲੀਫ ਆ ਵੀ ਆਪਣੇ ਸਾਥ, ਆਪਣਾ ਅਸਲ ਸਾਥੀ ਕੌਣ ਆ? ਆਪਾਂ ਇਹ ਸਮਝਦੇ ਹਾਂ ਵੀ ਜਿਹੜੇ ਪਰਿਵਾਰਕ ਮੈਂਬਰ, ਉਹਨਾਂ ਤੋਂ ਜਿਹੜਾ ਸਭ ਤੋਂ ਪਹਿਲਾ ਸਾਥੀ ਆ ਉਹ ਆਪਣਾ ਮਨ ਆ।
ਹਾਂਜੀ।
ਮਨ ਵੀ ਦੋ ਇਹਦੀਆਂ ਡਿਫਰੈਂਸ਼ੀਏਟ ਆ, ਕੌਂਸ਼ੀਅਸ ਮਨ, ਅਨਕੌਂਸ਼ੀਅਸ ਮਨ, ਸੁਚੇਤ ਮਨ, ਅਚੇਤ ਮਨ।
ਹੂੰ ਅੱਛਾ ਇਹ
ਅਚੇਤ ਮਨ ਨੂੰ ਆਪਾਂ ਕਹਿ ਦਿੰਦੇ ਹਾਂ ਅੰਦਰਲਾ ਮਨ, ਜਿਹਨੂੰ ਆਪਾਂ ਕਹਿੰਦੇ ਯਾਰ ਮੇਰਾ ਮਨ ਹੈਂ, ਮੇਰਾ ਮਨ ਨਹੀਂ ਮੰਨਦਾ, ਜਾਂ ਮੇਰਾ ਮਨ ਨਹੀਂ ਯਾਰ ਇਹ ਕੰਮ ਗਲਤ ਆ, ਇਹ ਅਲਾਓ ਨਹੀਂ ਕਰਦਾ, ਹੈ ਨਾ, ਪਰ ਤੇਰੇ ਕਹਿਣ 'ਤੇ ਮੈਂ ਕਰ ਲੈਂਦਾ।
ਹੂੰ ਹਾਂ ਕਰ ਲੈਂਦੇ।
ਉਹ ਆਪਾਂ ਨੂੰ ਜਦੋਂ ਵੀ ਕੋਈ ਆਪਾਂ ਗਲਤ ਫੈਸਲਾ ਕਰਦੇ, ਆਪਾਂ ਨੂੰ ਐਡਵਾਈਜ਼ ਕਰਦਾ ਉਹ, ਪਰ ਆਪਾਂ ਉਹਦੀ ਮੰਨਦੇ ਨਹੀਂ।
ਹੂੰ
ਜਦੋਂ ਨਹੀਂ ਮੰਨਦੇ, ਆਹ ਜਿਹੜੀ ਬਿਮਾਰੀ ਆ ਡਿਪਰੈਸ਼ਨ ਦੀ, ਇਹਦੀ ਸ਼ੁਰੂਆਤ ਹੈ।
ਹਾਂ
ਇੱਕ ਤਾਂ ਹਾਲਾਤਾਂ ਕਰਕੇ ਆ, ਹਾਲਾਤਾਂ ਕਰਕੇ ਤਾਂ ਹੋਣੀ ਹੋਣੀ ਆ, ਅਤੇ ਇੱਕ ਸੈਕਿੰਡ ਉਹ ਆਪਾਂ ਨੂੰ ਐਡਵਾਈਜ਼ ਵੀ ਕਰਦਾ ਵੀ ਆਹ ਗਲਤ ਕੰਮ ਆ।
ਹੂੰ ਹੂੰ
ਇਸ ਕਰਕੇ ਕੀ ਹੁੰਦਾ ਹੈ ਵੀ ਇਨਸਾਨ ਨੂੰ ਹਾਲਾਤਾਂ ਦੇ ਨਾਲ, ਜਿਹੜੇ ਹਾਲਾਤ ਜੇ ਕੋਈ ਮਾੜੇ ਬਣ ਗਏ, ਉਹਨੂੰ ਬਦਲਣ ਦੀ ਕੋਸ਼ਿਸ਼ ਕਰੋ, ਡਿਪਰੈਸ਼ਨ 'ਚੋਂ ਨਿਕਲ ਜਾਓਗੇ। ਮਜ਼ਬੂਤ ਹੋ, ਮਾਨਸਿਕ ਤੌਰ 'ਤੇ ਮਜ਼ਬੂਤ ਹੋ।
ਹੂੰ ਮਾਨਸਿਕ ਤੌਰ 'ਤੇ।
ਉਹ ਕਿਵੇਂ ਹੁੰਦਾ ਵੀ ਆਪਣਾ ਜਿਹੜੇ ਜਿੱਦਾਂ ਆਪਾਂ ਗੁਰਬਾਣੀ ਦੀ ਗੱਲ ਕਰਦੇ ਹਾਂ, ਸਿਮਰਨ ਦੀ ਗੱਲ ਕਰਦੇ ਹਾਂ, ਜੁੜੋ।
ਹੂੰ
ਗੁਰਬਾਣੀ ਸਿਮਰਨ ਨਾਲ ਜੁੜਨ ਦਾ ਮਤਲਬ ਹੁੰਦਾ ਵਾਹਿਗੁਰੂ ਸਤਿਨਾਮ ਰਾਮ ਅੱਲਾ ਦਾ ਨਾਮ ਜਪਣ ਦਾ ਮਤਲਬ ਹੁੰਦਾ ਆਪਣੇ ਅੰਦਰ ਦੇ ਮਨ ਨਾਲ ਸਾਂਝ ਪਾਉਣੀ, ਕੌਂਸਨਟਰੇਟ ਹੋਣਾ, ਮੈਡੀਟੇਸ਼ਨ, ਉਹ ਸਾਰਾ ਆਪਾਂ ਨੂੰ ਅੰਦਰਲੇ ਮਨ ਨਾਲ ਜੋੜਦਾ ਹੈ।
ਹੋਣੀ। ਮੈਡੀਟੇਸ਼ਨ। ਠੀਕ ਹੈ ਜੀ।
ਸਿਮਰਨ, ਮੈਡੀਟੇਸ਼ਨ ਅਤੇ ਬਾਣੀ।
ਹੂੰ ਹੂੰ
ਬਾਣੀ ਆਪਾਂ ਨੂੰ ਰਾਹ ਦੱਸਦੀ ਆ।
ਤਾਂ ਹੀ ਆਪਾਂ ਕਹਿੰਦੇ ਹਾਂ ਵੀ ਜਦੋਂ ਕੀਰਤਨ ਸੁਣਦੇ ਹਾਂ ਤਾਂ ਸਾਡਾ ਮਨ ਸ਼ਾਂਤ ਹੋ ਜਾਂਦਾ, ਜਦੋਂ ਗੁਰਬਾਣੀ ਸੁਣਦੇ ਹਾਂ ਉਦੋਂ ਵੀ
ਸ਼ਾਂਤ ਹੁੰਦਾ ਹੈ। ਆਪਾਂ ਕਹਿੰਦੇ ਗੁਰਦੁਆਰੇ ਗਏ ਸੀ ਜੀ, ਮਨ ਸ਼ਾਂਤ ਹੋ ਗਿਆ, ਸ਼ਾਂਤੀ ਮਿਲਦੀ।
ਹਾਂ ਸ਼ਾਂਤੀ ਮਿਲਦੀ ਹੈ, ਵਧੀਆ ਲੱਗਦਾ।
ਇਹ ਸ਼ਾਂਤੀ ਅੰਦਰਲੇ ਮਨ ਦੀ ਹੈ ਨਾ। ਅੰਦਰਲੇ ਮਨ ਨੂੰ ਤੁਸੀਂ ਆਪਦਾ ਦੋਸਤ ਬਣਾਓ, ਉਹਦੇ ਨਾਲ ਸਲਾਹਾਂ ਕਰੋ, ਬਹਿ ਕੇ ਵਿਚਾਰਾਂ ਕਰੋ। ਤੁਸੀਂ ਕੋਈ ਗੱਲ ਕਿਸੇ ਨਾਲ ਸਾਂਝੀ ਕਰਨੀ ਆ, ਗੱਲ ਤੁਸੀਂ ਉਦੋਂ ਪਹਿਲਾਂ ਆਪਦੇ ਮਨ ਨਾਲ ਵਿਚਾਰ ਲਓ ਕਈ ਵਾਰ ਆਪਾਂ ਕਿਸੇ ਨੂੰ ਟੋਕ ਦਿੰਦੇ, ਯਾਰ ਤੂੰ ਕੀ ਐਵੇਂ ਆਪਦਾ ਆਪਣੇ ਆਪ 'ਚ ਗੁੰਮ-ਸੁੰਮ ਰਹਿਣਾ।
ਹਾਂ।
ਗੁੰਮ-ਸੁੰਮ ਰਹਿਣਾ ਤਾਂ ਚਲੋ ਇੱਕ ਇਹ ਚਿੰਤਾ ਦਾ ਵੀ ਇੱਕ ਲੱਛਣ ਆ, ਪਰ ਜ਼ਰੂਰੀ ਨਹੀਂ ਹੁੰਦਾ ਗੁੰਮ-ਸੁੰਮ ਰਹਿਣਾ। ਇਹ ਕਈ ਬੰਦੇ ਜਿਹੜੇ ਵਿਚਾਰਸ਼ੀਲ ਆ, ਬਹੁਤ ਬੰਦੇ ਵਿਚਾਰਸ਼ੀਲ ਆ, ਉਹ ਆਪਣੇ ਮਨ ਨਾਲ ਬਹਿ ਕੇ ਗੱਲਾਂ ਬਾਤਾਂ ਕਰਦੇ ਆ। ਜਦੋਂ ਤੁਸੀਂ ਕੋਈ ਗੱਲਾਂ ਕਰੀ ਜਾਓ, ਉਹਨਾਂ ਨੇ ਤੋਲ ਕੇ ਜਵਾਬ ਦੇਣਾ।
ਹਾਂ।
ਇਹ ਨਹੀਂ ਹੈਗਾ ਵੀ ਪਹਿਲਾਂ ਬੋਲਣਾ ਅਤੇ ਫੇਰ ਤੋਲਣਾ। ਜ਼ਿੰਦਗੀ ਨੂੰ ਜੇ ਆਪਾਂ ਜ਼ਿੰਦਗੀ ਤੋਂ ਜਿਹੜਾ ਚਿੰਤਾ ਮੁਕਤ ਹੁੰਦੇ, ਇੱਕ ਇਹ ਵੀ ਆ, ਪਹਿਲਾਂ ਤੋਲੋ।
ਹੂੰ।
ਪਹਿਲਾਂ ਤੋਲੋ ਦਾ ਮਤਲਬ ਆਪਦੇ ਮਨ ਨਾਲ ਵਿਚਾਰ ਕਰੋ, ਫਿਰ ਬੋਲੋ। ਠੀਕ ਆ।
ਸਹੀ ਹੈ ਜੀ।
ਤੁਸੀਂ ਜਿਹੜਾ ਅੱਗੇ ਜਿਹੜੇ ਬੰਦੇ ਤੁਹਾਡੇ ਨਾਲ ਗੱਲ ਕਰ ਰਹੇ ਆ, ਤੁਹਾਡੇ ਨਾਲ ਵਿਚਰ ਰਹੇ ਆ, ਜਿੰਨ ਜੇ ਤੁਸੀਂ ਉਹਨਾਂ ਨੂੰ ਸਮਝਣ ਦੀ ਕੋਸ਼ਿਸ਼ ਕਰੋ, ਉਹਨਾਂ ਨੂੰ ਬੋਲੇ ਬਗੈਰ ਸਮਝਣ ਦੀ ਕੋਸ਼ਿਸ਼ ਕਰੋ, ਉਹਦਾ ਮਨ ਪੜ੍ਹਨ ਦੀ ਕੋਸ਼ਿਸ਼ ਕਰੋ ਵੀ ਉਹ ਬੰਦਾ ਕੀ ਆ। ਜੇ ਤੁਸੀਂ ਇਹ ਐਡੀ ਇਸ ਗੱਲ ਇਸ ਚੀਜ਼ 'ਚ ਮਾਹਰ ਹੋ ਗਏ ਤੇ ਤੁਸੀਂ ਮਾਰ ਖਾਂਦੇ ਹੀ ਨਹੀਂ।
ਹੂੰ। ਹਾਂਜੀ।
ਆਪਾਂ ਕੀ ਕਰਦੇ ਹਾਂ ਵੀ ਆਪਾਂ ਬਗੈਰ ਤੋਲੇ ਬੋਲਤਾ, ਉਹ ਮੁੜ ਕੇ ਅੱਗੋਂ ਰਿਐਕਸ਼ਨ ਆਉਂਦਾ ਅਤੇ ਆਪਾਂ ਫਿਰ ਟੈਨਸ਼ਨ ਲੈ ਕੇ ਬਹਿ ਜਾਂਦੇ ਵੀ ਉਹਨੇ ਮੈਨੂੰ ਐਂ ਕਹਿ ਤਾ।
ਹੂੰ। ਹਾਂਜੀ ਹਾਂਜੀ।
ਅਤੇ ਇਸ ਕਰਕੇ ਇਹੀ ਹੱਲ ਆ ਵੀ ਆਪਣੇ ਮਨ ਨਾਲ ਜੁੜੋ, ਬਾਣੀ ਨਾਲ ਜੁੜੋ। ਬਾਣੀ ਨੇ ਤੁਹਾਨੂੰ ਰਾਹ ਦੱਸਣਾ। ਸਿਮਰਨ ਦਾ ਮਤਲਬ ਮੈਡੀਟੇਸ਼ਨ।
ਕਈ ਨਸ਼ਿਆਂ ਵੱਲ ਚਲੇ ਜਾਂਦੇ ਇਸ ਚੋਂ।
ਉਹ ਵੀ ਇੱਕ ਰੋਗ ਹੈ। ਜਿਹੜਾ ਬੰਦਾ ਨਸ਼ਿਆਂ ਵੱਲ ਚਲਾ ਜਾਂਦਾ, ਉਹ ਵੀ ਇੱਕ ਰੋਗੀ ਬੰਦਾ ਹੀ ਜਾਂਦਾ।
ਉਹ ਇਹਦੇ ਵਿੱਚੋਂ ਹੀ। ਹਾਂ।
ਤੰਦਰੁਸਤ ਬੰਦਾ ਜਾਂਦੇ ਆ ਬਹੁਤ ਘੱਟ ਜਾਂਦੇ ਆ, ਪਰ ਜ਼ਿਆਦੇ ਬੰਦੇ ਜਿਹੜੇ ਅੱਸੀ ਪਰਸੈਂਟ ਆ, ਉਹ ਰੋਗੀ ਬੰਦੇ ਹੀ ਨਸ਼ਿਆਂ ਵੱਲ ਜਾਂਦੇ ਆ।
ਹੂੰ।
ਇੱਕ ਤਾਂ ਆਪਣਾ ਕਲਚਰ ਵੀ ਇਹੋ ਜਿਹਾ ਨਸ਼ਿਆਂ ਵਾਲਾ ਹੈ,
ਹਾਂ। ਉਹ ਕਹਿੰਦਾ ਵੀ ਦੋ ਪੈਗ ਲਾ ਲਾ, ਸੈੱਟ ਹੋ ਜੂਗਾ ਕੰਮ।
ਸੈੱਟ ਹੋ ਜਾਊਗਾ। ਆਪਾਂ ਨੂੰ ਸਿੱਖਿਆ ਹੀ ਇਹ ਦਿੱਤੀ ਜਾਂਦੀ ਆ, ਲਾਲਾ ਲਾਲਾ ਹੈ, ਅਤੇ ਜਦ ਕਿ ਉਹ ਲਾਲਾ ਲਾਲਾ ਮੁੜ ਕੇ ਫਿਰ ਲਾਲਾ ਲਾਲਾ ਹੀ ਬਣ ਜਾਂਦੀ ਆ।
ਹੂੰ। ਹਾਂ।
ਹੈਂ ਹੈਂ ਨੀਂਦ ਨਹੀਂ ਆਉਂਦੀ।
ਹੂੰ, ਨੀਂਦ ਨਹੀਂ ਆਉਂਦੀ ਕਹਿੰਦੇ, ਨੀਂਦ ਨਹੀਂ ਆਉਂਦੀ ਡੱਬੇ।
ਅਤੇ ਇਸ ਕਰਕੇ ਚਿੰਤਾ ਜਿਹੜਾ ਆਪਣੀ ਜ਼ਿੰਦਗੀ 'ਤੇ ਬਹੁਤ ਵੱਡੀ ਇਹ ਜਿਹੜਾ ਅਸਰ ਪੈਂਦਾ, ਇਹ ਆਪਾਂ ਚੀਜ਼ਾਂ ਮਹਿਸੂਸ ਨਹੀਂ ਕਰਦੇ। ਜਦੋਂ ਆਪਾਂ ਆਸ ਆਤਮ ਚਿੰਤਨ, ਜਦੋਂ ਆਪਾਂ ਆਪਦੇ ਮਨ ਨਾਲ ਬਹਿ ਕੇ ਚਿੰਤਨ ਕਰਾਂਗੇ ਨਾ, ਸਵੇ ਪੜਚੋਲ ਕਰਾਂਗੇ, ਅਤੇ ਫਿਰ ਮੈਂ ਕਹਿੰਦਾ ਵੀ ਜ਼ਿੰਦਗੀ ਦੀਆਂ ਬਹੁਤ ਸਾਰੀਆਂ ਜਿਹੜੀਆਂ ਤੁਹਾਡੀਆਂ ਸਮੱਸਿਆ, ਜਿਹੜੀਆਂ ਤੁਹਾਡੀਆਂ ਅੰਦਰ ਜਿਹੜਾ ਤੁਹਾਡੇ ਦਿਮਾਗ 'ਤੇ ਬੋਝ ਪਿਆ,
ਹੂੰ।
ਤੁਹਾਡੇ ਅੰਦਰ ਘਬਰਾਹਟ ਹੁੰਦੀ ਆ, ਤੁਸੀਂ ਆਪਦਾ ਦੁਖੀ ਹੁੰਦੇ ਹੋ ਜ਼ਿੰਦਗੀ ਤੋਂ ਵੀ ਅਸੀਂ ਤਾਂ ਜਿਹੜੇ ਦੁਖੀ ਹੋ ਗਏ, ਉਹਨਾਂ ਚੀਜ਼ਾਂ ਤੋਂ ਤੁਹਾਨੂੰ ਮੁਕਤੀ ਮਿਲੂਗੀ।
ਠੀਕ ਹੈ।
ਇੰਨਾ ਹੀ ਸਾਡੀ ਬੇਨਤੀ ਹੈ ਜੀ ਸਰੋਤਿਆਂ ਨੂੰ ਵੀ ਆਪਣੇ ਮਨ ਨਾਲ ਮਨ ਦੇ ਨਾਲ ਜੁੜ ਜਾਓ, ਬਾਣੀ ਨਾਲ ਜੁੜ ਜਾਓ, ਗੁਰੂਆਂ ਦੀਆਂ ਸਿੱਖਿਆਵਾਂ ਨਾਲ ਜੁੜ ਜਾਓ, ਜ਼ਿੰਦਗੀ ਜਿਹੜੀ ਆ ਸੁਖੀ ਅਤੇ ਖੁਸ਼ਹਾਲ।
ਹੂੰ।
ਇਹੀ ਫਾਰਮੂਲਾ ਜੀ ਆਪਦਾ ਜਿਹੜਾ ਸਾਡੀ ਆਪਦੀ ਜ਼ਿੰਦਗੀ ਦੇ ਵਿੱਚੋਂ ਜਿਹੜਾ ਜੋ ਅਸੀਂ ਸਿੱਟਾ ਕੱਢਿਆ, ਸਾਨੂੰ ਤਾਂ ਇਹੀ ਸਮਝ ਆਈ ਹੈ ਜੀ।
ਹੂੰ।
ਬਾਕੀ ਸਾਰੇ ਸਿਆਣੇ ਆ,
ਹਾਂਜੀ, ਬਹੁਤ ਬਹੁਤ ਧੰਨਵਾਦ ਡਾਕਟਰ ਪ੍ਰੀਤਮ ਸਿੰਘ ਭਾਣਾ।
ਹਾਂਜੀ।
ਅਤੇ ਉਮੀਦ ਆ ਵੀ ਦਰਸ਼ਕਾਂ ਨੂੰ ਇਹਨਾਂ ਦੀਆਂ ਗੱਲਾਂ ਤੋਂ, ਇਹਨਾਂ ਦੇ ਤਜਰਬੇ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੋਊਗਾ ਅਤੇ ਆਓ ਆਪਣੀ ਜ਼ਿੰਦਗੀ ਆਪਾਂ ਤਣਾਅ ਮੁਕਤ ਕਰਨ ਦੀ ਕੋਸ਼ਿਸ਼ ਕਰੀਏ ਅਤੇ ਵਧੀਆ ਜ਼ਿੰਦਗੀ ਜਿਈਏ।
ਵਾਹਿਗੁਰੂ ਖਾਲਸਾ, ਫਤਿਹ ਜੀ।
ਵਾਹਿਗੁਰੂ ਫਤਿਹ।